ਮੋਲਾ ਵਾਹਦਪੁਰ ਵਿੱਚ ਅੱਜ ਇੱਕ ਕਬੱਡੀ ਟੂਰਨਾਮੈਂਟ ਸ਼ੁਰੂ ਹੋਇਆ, ਜੋ ਕਿ ਪੰਚਾਇਤ ਨੇ ਪਹਿਲੀ ਵਾਰ ਇਹ ਟੂਰਨਾਮੈਂਟ ਸ਼ੁਰੂ ਕਰਾਇਆ। ਇਸ ਟੂਰਨਾਮੈਂਟ ਵਿੱਚ ਪਿੰਡ ਦੇ ਸਰਪੰਚ ਸਾਹਿਬ ਨਾਲ ਕੀਤੀ ਹੋਈ ਗੱਲਬਾਤ ਦੇ ਵੀ ਤੁਹਾਨੂੰ ਹਿੱਸਾ ਦਿਖਾਵਾਂਗੇ ਨਾਲ ਹੀ। ਤੇ ਕਿਸ ਤਰ੍ਹਾਂ ਦਾ ਅੱਜ ਇਹ ਪ੍ਰੋਗਰਾਮ?
ਅੱਜ ਸਾਡੀ ਪੰਚਾਇਤ ਨੇ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਬੱਚਿਆਂ ਨੂੰ ਪ੍ਰਮੋਟ ਕਰਨਾ ਹੈ, ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਹੈ ਕਿ ਆਪਣੇ ਜੋ ਸਾਰਾ ਅੱਜ ਕੱਲ੍ਹ ਸਿਸਟਮ ਚੱਲ ਪਿਆ ਡਰੱਗਸ ਦਾ, ਇਹ ਤੋਂ ਪਰੇ ਰਹਿਣ ਔਰ ਸਪੋਰਟਸ ਵੱਲ ਆਪਣੇ ਹੈਲਥ ਦਾ ਧਿਆਨ ਰੱਖਣ, ਆਪਸ ਵਿੱਚ ਮਿਲ ਜੁਲ ਕੇ ਰਹਿਣ। ਇਹ ਮੇਨ ਮੋਟੋ ਆ।
ਜਿਸ ਤਰ੍ਹਾਂ ਇਹ ਟੂਰਨਾਮੈਂਟ ਅੱਜ ਪਹਿਲੀ ਵਾਰ ਹੋਇਆ ਪਿੰਡ ਵਿੱਚ, ਕਿਸ ਤਰ੍ਹਾਂ ਬੱਚੇ, ਖਾਸ ਕਰਕੇ ਪਲੇਅਰ ਕਿਸ ਤਰ੍ਹਾਂ ਲੈ ਰਹੇ ਨੇ?
ਬੱਚਿਆਂ ਦੀ ਸਿਲੈਕਸ਼ਨਸ ਜਿਹੜੀ ਹੈ, ਇਹ ਤਾਂ ਟੀਮ ਹੀ ਕਰਦੀ ਹੈ, ਲੇਕਿਨ ਸਾਡਾ ਰੋਲ ਹੈਗਾ ਜੋ ਸਾਡੇ ਰੂਲ ਐਂਡ ਰੈਗੂਲੇਸ਼ਨ ਨੇ ਸਾਡੀ ਪੰਚਾਇਤ ਨੇ ਬਣਾਏ ਹੋਏ ਨੇ, ਉਹਨਾਂ ਨੂੰ ਫੋਲੋ ਕਰਾਉਣਾ ਸਾਡਾ ਮਕਸਦ ਹੁੰਦਾ। ਵੇਟ ਰਹੇ, ਉਹ ਆਪਸ ਵਿੱਚ ਕੋਈ ਲੜਾਈ ਲੱਪਾ ਨਾ ਹੋਵੇ, ਇਦਾਂ ਦੇ ਜੋ ਅਸੀਂ ਪ੍ਰੋਗਰਾਮ ਅਸੀਂ ਉਹਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਖਾਸ ਕਰਕੇ ਪਲੇਅਰਾਂ ਨੂੰ ਬਸ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਅੱਗੇ ਵਧੋ ਔਰ ਜੋਸ਼ ਦੇ ਨਾਲ ਅੱਗੇ ਚੱਲੋ ਔਰ ਸਾਡੇ ਪੰਜਾਬ ਦਾ ਨਾਂ, ਸਾਡੇ ਪਿੰਡ ਦਾ ਨਾਂ ਤੇ ਇਹਨੂੰ ਤੁਸੀਂ ਅੱਗੇ ਵਧਾਓ, ਇਹਨੂੰ ਕੋਈ ਰੋਸ਼ਨ ਕਰੋ।
ਪਿੰਡ ਮੋਲਾ ਵਾਹਦਪੁਰ ਦੀ ਪੰਚਾਇਤ ਵੱਲੋਂ ਕੀਤਾ ਗਿਆ ਉਪਰਾਲਾ ਯਕੀਨਨ ਤੌਰ ਤੇ ਨਸ਼ਿਆਂ ਦੇ ਖਿਲਾਫ ਜੋ ਉਹਨਾਂ ਦੀ ਜੰਗ ਆ, ਉਸ ਲਈ ਇੱਕ ਮੀਲ ਪੱਥਰ ਸਾਬਤ ਹੋਏਗਾ ਜੀ। ਜੋ ਕਿ ਇਸ ਟੂਰਨਾਮੈਂਟ ਕਮੇਟੀ ਦੇ ਮੈਂਬਰ ਨੇ ਤੇ ਜਾਣਦੇ ਇਹਨਾਂ ਤੋਂ ਅੱਜ ਦਾ ਟੂਰਨਾਮੈਂਟ ਬਾਰੇ।
ਵਾਹਦਪੁਰ ਦਾ, ਮੋਲੇ ਦੇ ਸਰਪੰਚ ਦਾ ਤੇ ਵਾਹਦਪੁਰ ਦੇ ਸਰਪੰਚ ਦਾ, ਜਿਨ੍ਹਾਂ ਨੇ ਇਹ ਨੇਕ ਉਪਰਾਲਾ ਕਰਕੇ ਸਾਡੇ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਕਰਾਇਆ। ਇਹਦੇ ਨਾਲ ਸਾਡੇ ਜਿਹੜੇ ਬੱਚੇ ਆ, ਛੋਟੇ ਬੜੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਜਿੰਨੇ ਨਸ਼ਾ ਪੱਤਾ ਕਰਦੇ ਆ, ਉਹ ਵੀ ਕੁਛ ਨਾ ਕੁਛ ਇੱਥੋਂ ਸਿੱਖਣਗੇ, ਛੱਡ ਕੇ ਜਾਣਗੇ। ਕਿਉਂਕਿ ਮੈਂ ਤਾਂ ਜ਼ਿਆਦਾਤਰ ਪਿੰਡੋਂ ਬਾਹਰ ਹੀ ਰਿਹਾ ਤੇ ਬਾਈ ਫੇਸ ਉਹਨਾਂ ਨੂੰ ਮੈਂ ਜਾਣਦਾ। ਉਹ ਵੀ ਬੜੇ ਨੇਕ ਦਿਲ ਆ। ਪਿੰਡ ਦੇ ਜਿਹੜੇ ਕੰਮ ਆ, ਉਹਨਾਂ ਨੂੰ ਕਰਨ ਵਾਸਤੇ, ਵਧੀਆ ਕੰਮ ਕਰਨ ਵਾਸਤੇ ਸਰਪੰਚ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਆ। ਬਹੁਤ ਵਧੀਆ ਹੋ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮੋਲਾ ਵਾਹਦਪੁਰ ਤੋਂ, ਮੈਂ ਸਰਪੰਚ ਤੇ ਮੇਰੇ ਪਿੰਡ ਦੇ ਸਾਰੇ ਪਤਵੰਤੇ ਸੱਜਣ ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਗੁਰਸਰਿੰਦਰ ਸਿੰਘ ਜੀ, ਸਰਦਾਰ ਪਿਆਰਾ ਸਿੰਘ ਜੀ ਤੇ ਸਰਦਾਰ ਕਰਮਵੀਰ ਸਿੰਘ ਜੀ ਤੇ NRI ਵੀਰਾਂ ਦੇ ਸਹਿਯੋਗ ਨਾਲ ਅਸੀਂ ਇਹ ਟੂਰਨਾਮੈਂਟ ਕਰਾ ਰਹੇ ਹਾਂ, ਕਬੱਡੀ ਦਾ ਟੂਰਨਾਮੈਂਟ, 35 ਕਿਲੋ, 45 ਕਿਲੋ, ਆਲ ਓਪਨ 55 ਕਿਲੋ ਤੇ 70 ਕਿਲੋ। ਇਹ ਸੰਤ ਬਾਬਾ ਹਰਨਾਮ ਸਿੰਘ ਜੀ ਰੋਡੇ ਵਾਲੇ ਤੇ ਸੰਤ ਬਾਬਾ ਹਰਨਾਮ ਸਿੰਘ ਜੀ ਰੰਗਪੁਰ ਵਾਲਿਆਂ ਦੀ ਨਿੱਘੀ ਯਾਦ ਨੂੰ ਸਮਰਪਿਤ ਹੈ ਟੂਰਨਾਮੈਂਟ ਇਹ। ਤੇ ਇੱਥੇ ਤਕਰੀਬਨ ਅੱਜ ਜਿਹੜੀਆਂ ਟੀਮਾਂ, 14-15 ਟੀਮਾਂ ਅੱਜ ਆਈਆਂ, ਕੱਲ੍ਹ ਵੀ ਸੀਗੀਆਂ ਸੱਤ-ਅੱਠ ਟੀਮਾਂ। ਬਹੁਤ ਵਧੀਆ ਫਸਵੇਂ ਮੁਕਾਬਲੇ ਹੋਏ ਉਹਨਾਂ ਦੇ। ਤੇ ਅਸੀਂ ਜੋ ਇਨਾਮ ਰੱਖਿਆ ਉਹਨਾਂ ਲਈ, ਜਿੱਤਣ ਵਾਲੀ ਟੀਮ ਲਈ 35 ਕਿਲੋ ਲਈ 2500 ਤੇ ਹਾਰਨ ਵਾਲੀ ਟੀਮ ਲਈ 2000। ਫਿਰ ਐਦਾਂ ਹੀ 45 ਕਿਲੋ ਵਾਲੀ ਟੀਮ ਲਈ 3000 ਹਾਰਨ ਵਾਲੀ ਲਈ ਤੇ ਜਿੱਤਣ ਵਾਲੀ ਲਈ 4000। ਇਸੇ ਤਰ੍ਹਾਂ 55 ਕਿਲੋ ਵਾਲੀ ਟੀਮ ਲਈ 55 ਕਿਲੋ ਵਾਲੀ ਟੀਮ ਲਈ ਅਸੀਂ ਰੱਖਿਆ ਹੋਇਆ 7000 ਜਿੱਤਣ ਵਾਲੀ ਲਈ ਤੇ 5000 ਜਿਹੜਾ ਹਾਰਨ ਵਾਲੀ ਲਈ। ਇਸੇ ਤਰ੍ਹਾਂ 70 ਕਿਲੋ ਵਾਲੀ ਟੀਮ ਲਈ 10,000 ਜਿੱਤਣ ਵਾਲੀ ਲਈ ਤੇ 8000 ਹਾਰਨ ਵਾਲੀ ਲਈ। ਤੇ ਬਾਕੀ ਜੋ ਉਹਨਾਂ ਦਾ ਬਣਦਾ ਮਾਨ ਸਨਮਾਨ, ਸ਼ੀਲਡਾਂ, ਕੱਪ, ਉਹ ਉਹਨਾਂ ਨੂੰ ਅਲੱਗ ਤੋਂ ਦਿੱਤੇ ਜਾਣਗੇ। ਤੇ ਬਹੁਤ ਹੀ ਵਧੀਆ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ। ਇਹਦੇ ਵਿੱਚ ਬਹੁਤ ਸਾਡੇ NRI ਵੀਰਾਂ ਦਾ ਸਹਿਯੋਗ ਹੈ, ਜਿਨ੍ਹਾਂ ਦੇ ਮੈਂ ਨਾਮ ਵੀ ਬੋਲ ਦਿੰਦਾ: ਪੰਮਾ ਬੈਂਸ ਤੇ ਅਮਨ ਯੂਕੇ, ਡਾਕਟਰ ਨਰਿੰਦਰ ਕੁਮਾਰ ਜੀ ਤੇ ਤੀਰਥ ਸਿੰਘ ਜੀ ਤੇ ਜਸਵੰਤ ਸਿੰਘ ਜੀ, ਕਰਮਵੀਰ ਸਿੰਘ ਢੇਸੀ, ਪਰਮਜੀਤ ਸਿੰਘ ਫੌਜੀ ਤੇ ਆਫਤਾਬ, ਮੀਕਾ ਬੈਂਸ, ਡਾਕਟਰ ਰਣਜੀਤ ਸਿੰਘ ਜੀ ਤੇ ਬੇਦੀ ਸਿੱਬੂ ਤੇ ਗੁਰਸਰਿੰਦਰ ਸਿੰਘ ਬੇਦੀ ਜੀ ਤੇ ਬਲਵਿੰਦਰ ਕੁਮਾਰ ਬੁੱਧੂ ਜੀ, ਦਲਵੀਰ ਸਿੰਘ ਤੇ ਮੱਖਣ ਸਿੰਘ ਚੌਹਾਨ, ਜਗਦੀਸ਼, ਦੀਸ਼ਾ ਲੰਬੜ, ਬੀਰੂ ਦਿਓਲ, ਮੱਖਣ ਸਿੰਘ, ਰੌਕੀ ਪਹਿਲਵਾਨ, ਇੰਦਰਜੀਤ ਤੇ ਗੁਰਵਿੰਦਰ ਸਿੰਘ ਤੇ ਜੋਤਾ ਸੰਘਾ। ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਇਸ ਟੂਰਨਾਮੈਂਟ ਨੂੰ ਕਰਾਉਣ ਦੇ ਵਿੱਚ। ਇਹਨਾਂ ਨੇ ਬੜੇ ਤਨ ਮਨ ਤੇ ਧਨ ਨਾਲ ਸੇਵਾ ਕੀਤੀ ਹੈ ਤੇ ਅਸੀਂ ਇਹਨਾਂ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ। ਤੇ ਬਾਕੀ ਜੋ ਵੀ ਹੁਣ ਤੁਹਾਡੇ ਸਾਹਮਣੇ ਮੈਚ ਚੱਲ ਰਹੇ ਆ, ਬੜੇ ਵਧੀਆ ਮੈਚ ਚੱਲਦੇ ਆ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ, ਬਹੁਤ ਸੋਹਣੇ ਮੈਚ ਹੋ ਰਹੇ ਆ। ਤੇ ਅਸੀਂ ਸਾਰੇ ਹੀ ਇੱਥੇ ਆਈਆਂ ਹੋਈਆਂ ਟੀਮਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਤੇ ਆਏ ਹੋਏ ਪਿੰਡ ਦੇ ਪਤਵੰਤਿਆਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਜੋ ਇੱਥੇ ਸਹਿਯੋਗ ਕਰ ਰਹੇ ਸਾਡੇ ਨਾਲ। ਚਾਹ ਪਾਣੀ ਦਾ ਲੰਗਰ ਵੀ ਤਿਆਰ ਹੈ ਤੇ ਪ੍ਰਸ਼ਾਦਾ ਪਾਣੀ ਦਾ ਲੰਗਰ ਵੀ ਤਿਆਰ ਹੈ। ਸਾਰੀਆਂ ਟੀਮਾਂ ਨੂੰ ਪ੍ਰਸ਼ਾਦਾ ਵੀ ਛਕਾਇਆ ਜਾ ਰਿਹਾ, ਚਾਹ ਵੀ ਪਿਲਾਈ ਜਾ ਰਹੀ ਆ, ਪਾਣੀ ਦਾ ਵੀ ਖਾਸ ਇੰਤਜ਼ਾਮ ਕੀਤਾ ਤੇ ਦਵਾ ਦਾਰੂ ਦਾ ਵੀ ਖਾਸ ਇੰਤਜ਼ਾਮ ਕੀਤਾ ਜੇ ਕਿਸੇ ਦੇ ਸੱਟ ਚੋਟ ਲੱਗ ਜਾਂਦੀ ਹੈ। ਤੇ ਬਾਕੀ ਜਿਹੜੇ ਪਲੇਅਰ ਆ ਵਧੀਆ ਖੇਡਦੇ ਆ, ਉਹਨਾਂ ਲਈ ਸਪੈਸ਼ਲ ਇਨਾਮ। ਇਹ ਟੂਰਨਾਮੈਂਟ ਕਰਾਉਣ ਦਾ ਉਪਰਾਲਾ ਇਹੀ ਸੀਗਾ, ਮੈਂ ਪਹਿਲੀ ਵਾਰੀ ਇਹ ਟੂਰਨਾਮੈਂਟ ਕਰਵਾ ਰਿਹਾ ਸਰਪੰਚ ਬਣਨ ਤੋਂ ਬਾਅਦ, ਕਿ ਇਹ ਜਿਹੜੇ ਬੱਚੇ ਆ ਇਹਨਾਂ ਨੂੰ ਅਸੀਂ ਨਸ਼ਿਆਂ ਤੋਂ ਕਿੱਦਾਂ ਦੂਰ ਕਰਨਾ। ਸਿਰਫ ਇਹੀ ਇੱਕ ਉਪਰਾਲਾ ਹੈ ਕਿ ਅੱਗੇ ਤੋਂ ਲਗਾਤਾਰ ਜਿੰਨਾ ਚਿਰ ਮੈਂ ਸਰਪੰਚ 5 ਸਾਲ ਲਗਾਤਾਰ ਹਰ ਸਾਲ ਟੂਰਨਾਮੈਂਟ ਕਰਾਇਆ ਕਰਾਂਗਾ ਤੇ ਹਰ ਸਾਲ ਅਸੀਂ ਬੱਚਿਆਂ ਨੂੰ ਬਹੁਤ ਪ੍ਰੇਰਾਂਗੇ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹੋ, ਗੇਮਾਂ ਵੱਲ ਆਓ। ਠੀਕ ਹੈ, ਹੋਰ ਜੋ ਵੀ ਪਿੰਡ ਦੇ ਕਾਰਜ ਹੈ ਕਰਨੇ ਵਾਲੇ ਆ ਉਹ ਵੀ ਕਰਾਂਗੇ, ਪਰ ਨਾਲ ਦੀ ਨਾਲ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਮੇਰਾ ਸਭ ਤੋਂ ਵੱਡਾ ਉਪਰਾਲਾ ਹੋਊਗਾ ਕਿ ਮੈਂ ਇਸ ਪਿੰਡ ਦੇ ਵਿੱਚੋਂ ਨਸ਼ੇ ਦੇ ਕੋਹੜ ਨੂੰ ਕੱਢ ਸੁੱਟਾਂ। ਮੇਰਾ ਯਤਨ ਹੈ ਇਹ ਕਿ ਮੈਂ ਇੱਥੋਂ ਇਹ ਨਸ਼ਾ ਭਜਾਉਣਾ, ਕਿਸੇ ਤਰੀਕੇ ਨਾਲ ਵੀ ਭਜਾਇਆ ਜਾਵੇ, ਭਜਾ ਦੇਣਾ। ਪਿੰਡ ਦੇ ਵਿੱਚ ਜੋ ਵੀ ਨਸ਼ਾ ਵੇਚਦੇ ਆ, ਜੋ ਵੀ ਕਰਦੇ ਆ, ਉਹਨਾਂ ਲਈ ਮੈਂ ਸਾਰਾ ਹੀ ਪ੍ਰਬੰਧ ਕਰੀ ਜਾਂਦਾ। ਹੌਲੀ ਹੌਲੀ ਕੁਛ ਕਰ ਵੀ ਲਿਆ, ਕੁਛ ਕਰ ਲੈਣਾ ਤੇ ਖਤਮ ਕਰ ਦੂੰਗਾ ਮੈਂ। ਠੀਕ ਹੈ ਜੀ, ਬਸ ਇਹੀ ਮੇਰੀਆਂ ਬੇਨਤੀਆਂ, ਇਹੀ ਮੇਰੀਆਂ, ਕਹਿੰਦੇ ਹੁੰਦੇ ਆ ਵੀ ਉਪਲਬਧੀਆਂ ਸਮਝ ਲਓ ਤੁਸੀਂ, ਪ੍ਰਾਪਤੀਆਂ ਸਮਝ ਲਓ, ਤੇ ਮੈਂ ਜੋ ਕਿਹਾ ਉਹ ਮੈਂ ਕਰਕੇ ਦਿਖਾਵਾਂਗਾ।